ਕਬੀਰ ਜਿਹ ਮਾਰਗਿ ਪੰਡਿਤ ਗਏ ਪਾਛੈ ਪਰੀ ਬਹੀਰ, ਇਕ ਅਵਘਟ ਘਾਟੀ ਰਾਮ ਕੀ ਤੇ ਚੜ੍ਹ ਰਹਿਓ ਕਬੀਰ।
ਕਬੀਰ ਕਹਿੰਦਾ ਜਿਹ ਮਾਰਗ ਪੰਡਤ ਗਏ, ਜਿਹੜਾ ਪੰਡਤ ਨੇ ਮਾਰਗ ਕੱਢਿਆ ਵੀ ਇਹ ਲੈ ਜਾ ਮਾਲਾ, ਤੂੰ ਜਪੀ ਜਾ, ਮੈਥੋਂ ਮੰਤਰ ਲੈ ਲੈ, ਹਰੇਕ ਤੁਰ ਪਿਆ ਉਹਦੇ ਨਾਲ। ਜੇ ਬੱਚਿਆਂ ਨੂੰ ਕਿਤਾਬਾਂ ਦੇ ਦੋ ਵੀ ਆਪੇ ਪੜ੍ਹ ਲਓ ਘਰ ਜਾ ਕੇ, ਸਕੂਲ ਦੀ ਲੋੜ ਨਹੀਂ, ਉਹ ਤਾਂ ਮੌਜ ਹੈ। ਇਹੋ ਜਿਹੇ ਸਕੂਲ 'ਚ ਸਾਰੇ ਦਾਖਲਾ ਮੰਗਣਗੇ। ਜਿਹੜੇ ਸਕੂਲ 'ਚ ਟੀਚਰ ਪੜ੍ਹਾਊਗਾ 6 ਘੰਟੇ, ਉੱਧਰ ਨੂੰ ਕੋਈ ਨਹੀਂ ਜਾਂਦਾ। ਉੱਥੇ ਕੀ ਕਰਨਾ ਜਾ ਕੇ? ਪਾਬੰਦੀ 'ਚ ਬੈਠਣਾ। ਤੇ ਉਹਨਾਂ ਦਾ ਕਹਿੰਦਾ ਮਾਲਾ ਲੈ ਜਾ, ਆਪੇ ਜਪੀ ਜਾ, ਕੋਈ ਪਾਬੰਦੀ ਨਹੀਂ। ਹਾਂ, ਦਾਨ ਪੁੰਨ ਮੈਨੂੰ ਕਰ ਦਿਆ ਕਰ। ਇਹੋ ਜਿਹੇ ਦੱਸਤੇ ਦਾਨ ਪੁੰਨ ਜਿਹਦੇ ਵਿੱਚ ਆ ਕੇ ਸਾਰਾ ਪੰਡਤ ਨੂੰ ਮਿਲਣਾ, ਇਹੋ ਜਿਹਾ ਦੱਸਤਾ ਸਭ ਕੁਝ। ਉਹ ਪਿੱਛੇ ਕਹਿੰਦੇ ਸਾਰੀ ਦੁਨੀਆ ਲੱਗ ਲਈ, ਬਹੀਰ ਦਾ ਮਤਲਬ ਭੀੜ ਉਹਦੇ ਮਗਰੇ ਲੱਗ ਲਈ ਪੰਡਤ ਦੇ। ਕਿਉਂ? ਜਪਾਵੇ ਨਾਮ ਵਾਲੀ ਗੱਲ ਨਹੀਂ ਸੀ ਨਾ ਉੱਥੇ, ਨਾਮ ਜਪਣ ਵਾਲੀ ਗੱਲ ਨਹੀਂ ਸੀ, ਨਾ ਜਪਣ ਵਾਲੀ ਸੀ, ਨਾ ਜਪਾਉਣ ਵਾਲੀ ਸੀ, ਦੋਏ ਕੰਮ ਹੈ ਨਹੀਂ ਸੀ ਉੱਥੇ। ਹਾਂਜੀ, ਇੱਕ ਔਘਟ ਘਾਟੀ ਰਾਮ ਕੀ ਤੇ ਚੜ੍ਹ ਰਹਿਓ ਕਬੀਰ।
ਤੇ ਚੜ੍ਹ ਰਹਿਓ ਕਬੀਰ।
ਜਿਹੜੀ ਕਬੀਰ ਘਾਟੀ ਚੜ੍ਹੇ ਬੜੀ ਖਤਰਨਾਕ ਹੈ। ਇਹਦਾ ਪੈਰ ਪੈਰ ਤੇ ਇਮਤਿਹਾਨ ਦੇਣਾ ਪੈਂਦਾ। ਪੈਰ ਪੈਰ ਤੇ ਜੇ ਪੜ੍ਹ ਲਿਆ ਉਹਦਾ ਪੇਪਰ ਹੁੰਦਾ। ਇਹ ਤਾਂ ਹਰ ਵਕਤ ਧਿਆਨ ਰੱਖਿਆ ਜਾਂਦਾ। ਇਹ ਤਾਂ ਬਹੁਤ ਖਤਰਨਾਕ ਹੈ ਇਹ ਪੜ੍ਹਾਈ। ਇੱਧਰ ਤਾਂ ਹੀ ਨਹੀਂ ਕੋਈ ਆਇਆ। ਉਹ ਕੱਲਾ ਹੀ ਕਬੀਰ ਚੜ੍ਹ ਰਿਹਾ, ਉਹ ਕਬੀਰ ਕੱਲਾ ਜਪ ਰਿਹਾ, ਜਪਾਉਣ ਨੂੰ ਬੈਠਾ, ਕੋਈ ਦਾਖਲਾ ਨਹੀਂ ਲੈ ਰਿਹਾ। ਸਕੂਲ ਵਿਹਲਾ ਪਿਆ ਉਹਦਾ, ਕੋਈ ਦੂਆ ਆ ਨਹੀਂ ਰਿਹਾ, ਸਟੂਡੈਂਟ ਨਹੀਂ ਮਿਲ ਰਿਹਾ। ਉਧਰ ਸਾਰੀ ਭੀੜ ਲੱਗੀ ਹੈ ਕਿ ਉਧਰ ਪਾਬੰਦੀ ਉਹ ਕੋਈ ਨਹੀਂ, ਉਧਰ ਪਾਬੰਦੀ ਨਹੀਂ, ਪਰ ਬੰਦਾ ਸੋ ਜੋ ਰਹੇ
ਵਿੱਚ ਬੰਦੀ।
ਬੰਦਾ ਤਾਂ ਬਣਦਾ ਜੇ ਪਾਬੰਦੀ 'ਚ ਰਹੇ। ਜਿਹੜੇ ਪਾਬੰਦੀ 'ਚ ਨਹੀਂ ਉਹ ਕੌਣ ਨੇ? ਡੰਗਰ, ਜੰਗਲੀ ਜਾਨਵਰ। ਉਹ ਜੰਗਲੀ ਆ। ਜੰਗਲ ਰਾਜ ਪੰਡਤ ਦਾ ਬਣਾਇਆ ਹੋਇਆ। ਜੰਗਲ ਰਾਜ ਕਿੱਥੋਂ ਪੈਦਾ ਹੋਇਆ? ਪੰਡਤ। ਪੰਡਤ ਨੇ ਜੰਗਲ ਰਾਜ ਪੈਦਾ ਕੀਤਾ। ਹਾਂਜੀ।